ਪਰ ਗੁਰਮੁਖੋ, ਗੁਰੂ ਤੇ ਵਿਸ਼ਵਾਸ ਘੱਟ ਤੇ ਕਬਰਾਂ ਤੇ ਵਿਸ਼ਵਾਸ ਜ਼ਿਆਦਾ ਹੋ ਗਿਆ। ਬਾਬਾ ਫਤਿਹ ਸ਼ਾਹ, ਬਾਬਾ ਰੁਕਨਦੀਨ, ਪਤਾ ਨਹੀਂ ਕਿੰਨੇ ਕੁ ਨੇ, ਮੈਂ ਉਹਨਾਂ ਦੇ ਨਾਂ ਲੈਣਾ ਮੁਨਾਸਬ ਨਹੀਂ ਸਮਝਦਾ, ਕਿਉਂਕਿ ਮੇਰਾ ਫਰਜ਼ ਹੈ ਕਿ ਮੈਂ ਗੁਰੂ ਦਾ ਨਾਂ ਲਵਾਂ ਤਾਂ ਕਿ ਜ਼ਬਾਨ ਪਵਿੱਤਰ ਹੋ ਜਾਏ। ਸੰਗਰਾਂਦ ਵਾਲੇ ਦਿਨ ਸੰਗਤ ਦੀ ਗਿਣਤੀ ਘੱਟ ਤੇ ਵੀਰਵਾਰ ਵਾਲੇ ਦਿਨ ਕਬਰਾਂ ਤੇ ਗਿਣਤੀ ਜ਼ਿਆਦਾ, ਗੁਰਦੁਆਰਿਆਂ ਦੀ ਗਿਣਤੀ ਘੱਟ ਤੇ ਕਬਰਾਂ ਦੀ ਗਿਣਤੀ ਜ਼ਿਆਦਾ। ਮੈਂ ਰਾਹ ਚ ਆਉਂਦੇ ਖੱਚੀਆਂ ਲੰਘਿਆ ਨਾ, ਤੇ ਇਸ ਪਾਸੇ ਮੈਂ ਦਰਖਤ ਵੇਖੇ ਤੇ ਆਪਣੇ ਮੈਂ ਡਰਾਈਵਰ ਨੂੰ ਆਖਿਆ ਵੀ ਮੈਂ ਕਿਹਾ ਮਿੱਤਰਾ ਹੈ ਤਾਂ ਮੈਂ ਕੱਟੜ ਸਿੰਘ, ਪਰ ਮੈਂ ਕਿਹਾ ਮੈਂ ਕਬਰਾਂ ਵਾਲਿਆਂ ਦਾ ਧੰਨਵਾਦ ਕਰਦਾ। ਕਹਿੰਦਾ ਗਿਆਨੀ ਜੀ ਕਿਉਂ? ਮੈਂ ਕਿਹਾ ਵੀ ਲੋਕ ਕਬਰਾਂ ਤੋਂ ਇੰਨੇ ਚਾਲੂ ਨੇ ਵੀ ਜਿਹੜੇ ਲਾਗੇ ਲਾਗੇ ਅੱਠ ਦਸ ਦਰਖਤ ਹੁੰਦੇ, ਕਮ ਸੋ ਕਮ ਬਚ ਤਾਂ ਜਾਂਦੇ ਤੇ ਆਪਾਂ ਨੂੰ ਸਾਹ ਸੌਖਾ ਆ ਜਾਂਦਾ। ਬੜੇ ਡਰਦੇ ਵੀ ਕਬਰਾਂ ਵਾਲਾ ਪੀਰ ਢਾਹ ਲਏਗਾ। ਮੈਂ ਖੁੱਲੀ ਬਾਂਹ ਨਾਲ ਰੋਜ਼ ਕਹਿਣਾ ਵੀ ਜੇ ਤੁਹਾਡੇ ਕੋਲ ਪੀਰ ਤਗੜਾ ਤੇ ਉਹਨੂੰ ਕਹੋ ਮੇਰੇ ਨਾਲ ਪੰਜਾ ਪਾ ਕੇ ਵੇਖੇ, ਭੀਰੀਆਂ ਕੁੜੀਆਂ ਭਿਉਣਾ ਪਵਾਉਣਾ ਹੋਵੇ। ਗੁਰੂ ਕਾ ਸਿੱਖ ਤੇ ਕਬਰਾਂ ਤੋਂ ਡਰੀ ਜਾਏ, ਫਿਰ ਅਸੀਂ ਮੁਰਦੇ ਹੋਏ ਨਾ ਜਿਹੜੇ ਮਰਿਆਂ ਤੋਂ ਡਰੀ ਜਾਂਦੇ ਆ। ਪਤਾ ਨਹੀਂ ਕੋਈ ਮਰਿਆ ਨਹੀਂ। ਜੇ ਤੂੰ ਟਾਂਗਾ ਟੁੱਟ ਗਿਆ ਤੇ ਟਾਂਗੇ ਸ਼ਾਹ, ਜੇ ਘੋੜਾ ਮਰ ਗਿਆ ਤੇ ਘੋੜੇ ਸ਼ਾਹ, ਜੇ ਕਿਤੇ ਰੋਟੀ ਡਿੱਗ ਪਈ ਤੇ ਬਾਬਾ ਰੋਟੀ ਸ਼ਾਹ, ਜੇ ਕੁਲਚਾ ਡਿੱਗ ਪਿਆ ਤੇ ਬਾਬਾ ਕੁਲਚੇ ਸ਼ਾਹ। ਮੂਲ ਮੂਲ ਹੈ ਹੀ ਕੋਈ ਨਹੀਂ। ਜਿਨ੍ਹਾਂ ਦੀਆਂ ਕਬਰਾਂ ਬਣਾਈਆਂ ਜੇ, ਇਹਨਾਂ ਦਾ ਇਤਿਹਾਸ ਕੀ ਹੈ? ਮੈਂ ਗੁੱਸੇ ਵਿੱਚ ਨਹੀਂ, ਮੈਂ ਕਲਗੀਧਰ ਬਾਪੂ ਗੁਰੂ ਰਾਮ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਸਿੱਖ ਹਾਂ। ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਸਾਨੂੰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਲੜ ਲਾਇਆ, ਉਹ ਕਹਿੰਦੇ ਜਾਗਤ ਜੋਤ ਜਪੇ ਨਿਸਬਸ। ਇਹਨੂੰ ਜਾਗਦੀ ਜੋਤ ਨੂੰ ਮੰਨ ਦਿਨੇ ਰਾਤ, ਏਕ ਬਿਨਾ ਮਨ ਨੇਕ ਨਾਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਰ ਮੜੀ ਮੱਟ ਪੂਲ ਨਾ ਮੰਨਿਆ। ਮੜੀਆਂ ਨੂੰ ਮੰਨਣਾ, ਮੱਟਾਂ ਨੂੰ ਮੰਨਣਾ, ਵਰਤ ਰੱਖਣੇ, ਇਸ ਪਾਸੇ ਨਾ ਜਾ। ਹਾਂ, ਵਰਤ ਰੱਖਣਾ। ਤਿੰਨ ਚਾਰ ਦਿਨ ਹੋਏ ਨੇ ਮੇਰੇ ਅਜੀਜ਼ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਨੇ katha ਕੀਤੀ, ਅਜੇ ਥੋੜੇ ਦਿਨ ਹੋਏ ਨੇ। ਉਹਨਾਂ ਨੇ ਇਸ ਨੁਕਤੇ ਤੇ ਵਿਸ਼ੇਸ਼ ਤੌਰ ਤੇ ਮੰਜੀ ਸਾਹਿਬ ਤੋਂ ਜ਼ੋਰ ਲਾਇਆ ਵਰਤ ਬਾਰੇ। ਵਰਤ ਰੱਖਣਾ, ਇਹਨਾਂ ਅੱਖਾਂ ਦੇ ਨਾਲ ਕਿਸੇ ਨੂੰ ਮੈਲਾ ਨਾ ਤੱਕੀਏ। ਇਹ ਨਹੀਂ ਵੀ ਬਤਾਊਂ ਨਹੀਂ ਖਾਦੇ ਤੇ ਆਖੇ ਜੀ ਮੈਂ ਬਤਾਊਂ ਨਹੀਂ ਖਾਂਦਾ ਤੇ ਨਾ ਖਾਵੇਂਗਾ ਤੇ ਫਿਰ ਕੀ ਫਰਕ ਪੈ ਜਾਏਗਾ। ਕਿਸੇ ਨੇ ਬਤਾਊਂ ਨਾ ਖਾਦੇ, ਕਿਸੇ ਨੇ ਮਿੱਠਾ ਨਾ ਖਾਦਾ, ਕਿਸੇ ਨੇ ਲੂਣ ਨਾ ਖਾਦਾ। ਵਰਤ ਰੱਖੋ, ਵਰਤ ਰੱਖੋ ਵੀ ਇਹ ਵਾਹਿਗੁਰੂ ਨੇ ਜ਼ਬਾਨ ਦਿੱਤੀ, ਇਹਦੇ ਨਾਲ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੀਏ। ਰੋਜ਼ ਪਾਠ ਕਰਦੇ ਆ, ਇਹ ਰਸਨਾ ਤੂੰ ਅਨਰਸ ਰਾਜ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੇ, ਜਿੱਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਵਾਹਿਗੁਰੂ ਦੇ ਰਸ ਨੂੰ ਨਾ ਨਾ ਲਿਆ, ਓਨਾ ਚਿਰ ਤੈਨੂੰ ਸੰਤੋਖ ਨਹੀਂ ਆਉਣਾ।
ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਅੱਖੀਂ ਦੇਖ ਰੱਜੀਆਂ ਬਹੁ ਰੰਗ ਤਮਾਸ਼ੇ। ਸਾਰੀ ਜ਼ਿੰਦਗੀ ਵੇਖੀ ਗਿਆ, ਅਜੇ ਵੀ ਕਹਿੰਦਾ ਪੁੱਤਰਾ ਹੁਣ ਝੋਲਾ ਜਾ ਪੈਂਦਾ ਤੇ ਅੱਖਾਂ 'ਚ ਲੈਂਜ ਪਵਾ ਦੇ ਤਾਂ ਕਿ ਮੈਂ ਡੇਲੇ ਕੱਢ ਕੇ ਖੁੱਲ੍ਹਾ ਹੋ ਕੇ ਵੇਖਾਂ। ਵੇਖ ਪਰ ਮੈਲਾ ਨਾ ਵੇਖ, ਸੁਣ ਬੁਰਾ ਨਾ ਸੁਣ, ਹੱਥਾਂ ਦੇ ਨਾਲ ਮਾੜਾ ਕੰਮ ਨਾ ਕਰ, ਪੈਰਾਂ ਨਾਲ ਬੁਰੇ ਪਾਸੇ ਨਾ ਜਾ, ਇਹ ਵਰਤ ਹੈ। ਛੋਡੇ ਅੰਨ ਕਰੇ ਪਖੰਡ। ਮੇਰੇ ਤੇ ਜਿਹੜੀ ਉਹ ਹੱਥ ਦੀਕਸ਼ਾ ਨਾ, ਉਹ ਦਿੱਲੀ, ਮੈਨੂੰ ਆਪਕਾ ਨਾਮ ਭੁੱਲ ਜਾਂਦਾ, ਜਿਹੜੀ ਆ ਦੁਰਗਿਆਣਾ ਮੰਦਿਰ ਦੀ ਪ੍ਰਧਾਨ ਹੈ, ਉਹ ਬੀੜ ਬੀਜਣ ਆਈ ਤੇ ਮੇਰੇ ਤੇ ਕੇਸ ਕੀਤਾ ਉਹਨੇ ਆਣ ਕੇ ਵੀ ਗਿਆਨੀ ਜੀ ਨੇ ਵਰਤ ਬਾਰੇ ਬੋਲਿਆ ਤੇ ਉਹਨਾਂ ਤੇ ਕੇਸ ਦਰਜ ਕਰੋ। ਉਹ ਬੀ ਡਿਵੀਜ਼ਨ ਵਾਲੇ ਪੁਲਿਸ ਵਾਲੇ ਮੇਰੇ ਕੋਲ ਘਰ ਆਏ, ਕਹਿੰਦੇ ਬਾਬਾ ਜੀ ਅਸੀਂ ਆਉਂਦਾ ਤਾਂ ਨਹੀਂ, ਚਾਹੁੰਦੇ ਤਾਂ ਨਹੀਂ। ਮੈਂ ਕਿਹਾ ਹੁਕਮ ਆਓ ਜੀ ਆਇਆਂ ਨੂੰ। ਮੈਂ ਕਿਹਾ ਮੈਂ ਤਾਂ ਗੁਰਬਾਣੀ ਦੀ ਵਿਆਖਿਆ ਕਰਨ ਦੀ ਮੇਰੀ ਡਿਊਟੀ ਹੈ, ਮੈਂ ਤਾਂ ਬਾਣੀ ਦੇ ਮੁਤਾਬਕ ਤੇ ਨਾਲ ਮੈਂ ਇਹ ਵੀ ਕਹਿ ਦਿੱਤਾ ਮੈਂ ਸਿੱਖ ਬੀਬੀਆਂ ਨੂੰ ਕਹਿਣਾ ਦੂਜੇ ਆਪਣੇ ਘਰ ਜੋ ਮਰਜ਼ੀ ਕਰਨ, ਸਾਨੂੰ ਉਹਨਾਂ ਨੂੰ ਕੀ ਲੱਗੇ। ਮੈਂ ਦੂਜਿਆਂ ਦੀ ਗੱਲ ਨਹੀਂ ਕਰਦਾ, ਮੈਂ ਤਾਂ ਆਪਣੇ ਘਰ ਦੀ ਗੱਲ ਕਰਾਂਗਾ। ਜਿਹੜੀਆਂ ਸਾਡੀਆਂ ਸਿੱਖ ਬੱਚੀਆਂ ਨੇ, ਸਾਡਾ ਧਰਮ ਕਹਿੰਦਾ ਛੋਡੇ ਅੰਨ ਕਰੇ ਪਖੰਡ, ਨਾ ਓਏ ਸੁਹਾਗਣ ਨਾ ਓਏ ਰੰਡ, ਜੱਗ ਮੈਂ ਬਗਤੇ ਦੂਧਾ ਧਾਰੀ, ਗੁਪਤੀ ਖਾਵੇ ਵਟ ਕਸਾਰੀ। ਕੱਕੇ ਨੂੰ ਕੰਨਾ, ਸੱਸੇ ਨੂੰ ਕੰਨਾ ਤੇ ਰਾਰੇ ਬਿਹਾਰੀ ਕਸਾਰੀ। ਇਹਦਾ ਅਰਥ ਹੈ ਪਿੰਨੀਆਂ। ਆ ਜਿਵੇਂ ਸਾਡੀਆਂ ਬੀਬੀਆਂ ਭੈਣਾਂ ਬਾਬਿਆਂ ਦਾ ਬੜਾ ਪ੍ਰਚਾਰ ਕਰਦੀਆਂ ਨੇ ਨਾ, ਜੇ ਕਿਤੇ ਬੀਬੀਆਂ ਇਹਨਾਂ ਨੂੰ ਸਬਸਿਡੀ ਦੇਣ ਵੜਨ ਤੇ ਬਾਬੇ ਅੱਧੇ ਮਰ ਜਾਣ ਜਿਹੜੇ ਪਖੰਡ ਕਰਦੇ ਨੇ। ਮੈਂ ਸਾਰਿਆਂ ਦੇ ਉਲਟ ਨਹੀਂ ਜੀ, ਇਹ ਨਾ ਕਿ ਬਾਬਾ ਬਾਬੇ ਦੇ ਉਲਟ ਬੋਲ ਗਿਆ, ਮੇਰੀ ਭਾਈਚਾਰਾ ਹੈ। ਮੈਂ ਨਮਸਕਾਰ ਕਰਦਾ ਬਾਬਿਆਂ ਨੂੰ ਜਿਹੜੇ ਗੁਰੂ ਕੇ ਪਿਆਰੇ ਨੇ, ਜਿਵੇਂ ਕਾਰ ਸੇਵਾ ਕਰਾਉਂਦੇ ਨੇ, ਉਹ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਉਹ ਅੰਮ੍ਰਿਤ ਛਕਾਉਂਦੇ ਨੇ, ਸਾਰੇ ਪੂਜਨੀਕ ਨੇ। ਮੈਂ ਉਹਨਾਂ ਦੀ ਗੱਲ ਕਰਦਾ ਵੀ ਸਾਡੇ ਬਾਬੇ ਕਹਿਣਗੀਆਂ ਬਾਬਾ ਜੀ ਸਾਡੇ ਬਾਬੇ ਅੱਠਵੀਂ ਪਹਿਰ ਇੱਕ ਫੁਲਕਾ ਛਕਦੇ ਆ। ਮੈਂ ਕਿਹਾ ਬੀਬੀ ਉਹ ਕਾਹਨੂੰ ਖਾਵੇ, ਫੁਲਕਾ ਤਾਂ ਖਾਵਾਂਗੇ ਅਸੀਂ। ਤੇਰੇ ਬਾਬੇ ਨੇ ਤਿੰਨ ਜੂਸ ਦੀਆਂ ਬੋਤਲਾਂ ਪੀਤੀਆਂ, ਉਹਨੂੰ ਰੋਟੀ ਲੰਘਦੀ ਹੈ? ਕਿੱਡਾ ਪਖੰਡ ਹੈ। ਤੇਰੇ ਬਾਬੇ ਨੇ ਤਿੰਨ ਜੂਸ ਦੀਆਂ ਬੋਤਲਾਂ ਪੀਤੀਆਂ, ਮੈਨੂੰ ਪਿਆਓ ਖਾਂ ਆ ਮੈਂ ਘੰਟਾ ਦੇ katha ਕਰੋ, ਤਿੰਨ ਘੰਟੇ katha ਕਰਾਇਆ ਜੇ ਆਖਿਆ ਜੇ ਆਵਾਜ਼ ਟੁੱਟ ਗਈ ਤੇ ਤਿੰਨ ਜੂਸ ਦੀਆਂ ਬੋਤਲਾਂ ਪੀਤੀਆਂ ਤੇ katha ਉੱਪਰ ਉੱਪਰ ਕੇ ਆਵੇਗੀ। ਰੱਬ ਦਾ ਵਾਸਤਾ ਜੀ, ਇਹਨਾਂ ਪਖੰਡਾਂ 'ਚ ਨਾ ਪਾਓ। ਅਸੀਂ ਵਿਸ਼ਵਾਸ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਤੇ ਕਰਨਾ ਹੈ। ਬਾਜਾਂ ਵਾਲਾ ਬਾਪੂ ਉਹਨੇ ਪੁੱਤ ਵਾਰੇ, ਮਾਂ ਵਾਰੀ, ਭੂਆ ਦੇ ਪੁੱਤ ਭਰਾ ਵਾਰੇ ਕਿਸੇ ਅੱਗੇ ਸਿਰ ਨਹੀਂ ਝੁਕਾਇਆ, ਲੇਕਿਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਅੱਗੇ ਮੱਥਾ ਟੇਕ ਕੇ ਆਖਿਆ, ਸਿੱਖੋ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਉਂ ਮੰਨਣਾ? ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਮਿਲਬੋ ਚਾਹੇ ਖੋਜ ਸ਼ਬਦ ਮਿਲੇ। ਜਿਨ੍ਹਾਂ ਰੱਬ ਨੂੰ ਮਿਲਣਾ ਨਾ, ਉਹ ਗੁਰੂ ਕੀ ਬਾਣੀ ਚੋਂ ਲੱਭਣ।